ਸਾਡੇ ਕੋਲ ਭਾਜੀ ਫਰਨੀਚਰ ਦੇ ਹਰ ਕੁਆਲਿਟੀ ਔਰ ਹਰ ਵੈਰਾਈਟੀ ਔਰ ਹਰ ਰੇਂਜ ਅਸੀਂ ਬਣਾ ਕੇ ਰੈਡੀ ਕਰਕੇ ਸਟੋਰ ਫੁੱਲ ਕਰ ਦਿੱਤੇ ਹੈ ਜੀ। ਔਰ ਔਰ ਮੈਂ ਸਾਰੇ ਕਸਟਮਰ ਨੂੰ ਕਹਿਣਾ, ਤੁਸੀਂ ਇੱਕ ਵਾਰੀ ਅਮਨ ਵੁੱਡ ਕਰਾਫਟ ਤੋਂ ਵਿਜ਼ਿਟ ਕਰੋ। ਔਰ ਮੈਂ ਗਾਹਕ ਨੂੰ ਇੱਕ ਬੇਨਤੀ ਕਰਦਾ, ਭਾਈ ਸਮਾਨ ਤੁਸੀਂ ਅਮਨ ਵੁੱਡ ਕਰਾਫਟ ਕੋਲੋਂ ਖੜੋ ਜਾਂ ਨਾ ਖੜੋ, ਪਰ ਬਿੱਲ ਦਾ ਧਿਆਨ ਰੱਖਿਓ ਭਾਜੀ, G S T ਦੇ ਬਿਨਾ ਮਾਲ ਨਹੀਂ ਖਰੀਦਣਾ, ਕਿਉਂਕਿ G S T ਤੋਂ ਬਿਨਾ ਗਾਰੰਟੀ ਦੀ ਕੋਈ ਵੈਲਿਊ ਨਹੀਂ ਹੁੰਦੀ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab channel, ਮੈਂ ਤੁਹਾਡੇ ਨਾਲ ਨੀਰੂ। ਫੈਸਟੀਵਲ ਸੀਜ਼ਨ ਜਿਹੜੇ ਸ਼ੁਰੂ ਹੁੰਦੇ ਪਏ ਨੇ, ਉੱਥੇ ਹੀ ਨਰੋਟ ਜੈਮਲ ਸਿੰਘ ਦੇ ਵੱਲੋਂ Aman wood craft furniture showroom ਦੇ ਵੱਲੋਂ ਵੱਡੀ ਸੇਲ ਲਗਾਈ ਗਈ ਹੈ ਫੈਸਟੀਵਲ ਸੀਜ਼ਨ ਤੇ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਫਰਨੀਚਰ ਖਰੀਦਣਾ ਚਾਹੁੰਦੇ ਹੋ, ਚਾਹੇ ਉਹ ਬਾਕਸ ਬੈੱਡ ਹੋਵੇ, ਸ਼ੂਜ਼ ਰੈਕ ਹੋਵੇ, ਅਲਮੀਰਾ ਹੋਵੇ, ਸੋਫਾ ਸੈੱਟ ਹੋਵੇ, ਗੱਦੇ ਹੋਣ ਜਾਂ ਕੋਈ ਹੋਰ ਤਰੀਕੇ ਦਾ ਕੋਈ ਵੀ ਸਮਾਨ ਫਰਨੀਚਰ ਦਾ ਲੈਣਾ ਚਾਹੁੰਦੇ ਹੋ, ਤਾਂ ਜਲਦੀ ਹੀ ਆਪਣੇ ਘਰਾਂ ਦੇ ਵਿੱਚੋਂ ਨਿਕਲੋ। ਵੱਡੇ ਆਫਰ ਜਿਹੜੇ ਆ ਅਮਨ ਵੁੱਡ ਕਰਾਫਟ ਦੇ ਵੱਲੋਂ ਨਰੋਟ ਜੈਮਲ ਸਿੰਘ ਦੇ ਵੱਲੋਂ ਦਿੱਤੇ ਜਾ ਰਹੇ ਨੇ, ਜਿੱਥੇ ਗਿਆਰਾਂ ਹਜ਼ਾਰ ਪੰਜ ਸੌ, ਤੇਰਾਂ ਹਜ਼ਾਰ ਪੰਜ ਸੌ ਦੇ ਜਿਹੜੇ ਬਾਕਸ ਬੈੱਡ ਦਿੱਤੇ ਜਾ ਰਹੇ, ਨਾਲ ਦੀ ਨਾਲ ਜਿਹੜਾ ਬਤਾਲੀ ਸੌ ਦਾ ਗੱਦਾ ਉਹ ਪੱਚੀ ਸੌ ਰੁਪਏ ਦੇ ਵਿੱਚ ਦਿੱਤਾ ਜਾ ਰਿਹਾ। ਜੇਕਰ ਰੇਟ ਘੱਟ ਨੇ, ਪਰ ਇੱਥੇ ਹੀ ਤੁਹਾਨੂੰ ਦੱਸਦੇ ਕਿ ਅਮਨ ਵੱਲੋਂ ਕਿਹਾ ਗਿਆ ਕਿ ਰੇਟ ਘੱਟ ਨੇ ਪਰ ਕੁਆਲਿਟੀ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਫਰਕ ਨਹੀਂ ਹੈ। ਤਾਂ ਵੱਡਾ ਆਫਰ ਜਿਹੜਾ ਦਿੱਤਾ ਗਿਆ, ਜੇਕਰ ਨਰੋਟ ਜੈਮਲ ਸਿੰਘ ਤੋਂ ਗਾਂਹ ਦੀ ਗੱਲ ਕੀਤੀ ਜਾਵੇ ਤਾਂ ਦਸ ਕਿਲੋਮੀਟਰ ਦੀ ਦੂਰੀ ਤੋਂ ਜਿਹੜੇ ਵੀ ਲਾਗਲੇ ਪਿੰਡ ਹੈਗੇ ਨੇ, ਉਹਨਾਂ ਨੂੰ ਡਿਲੀਵਰੀ ਜਿਹੜੀ ਆ ਅਮਨ ਵੁੱਡ ਕਰਾਫਟ ਦੇ ਵੱਲੋਂ ਫ੍ਰੀ ਦਿੱਤੀ ਜਾਵੇਗੀ। ਸੋ ਦੇਰੀ ਨਾ ਕਰੋ, ਘਰਾਂ ਤੋਂ ਬਾਹਰ ਨਿਕਲੋ ਤੇ ਨਾਲ ਦੀ ਨਾਲ ਜਿਹੜੇ ਅਮਨ ਵੁੱਡ ਕਰਾਫਟ ਨੂੰ ਕੰਟੈਕਟ ਕਰੋ ਤੇ ਆਪਣੇ ਘਰਾਂ ਦੇ ਲਈ ਜਿਹੜਾ ਫਰਨੀਚਰ ਦਾ ਸਮਾਨ ਜਿਹੜਾ ਜ਼ਰੂਰ ਖਰੀਦ ਕੇ ਜਾਵੋ।
ਮੈਂ ਅਮਨਦੀਪ ਜੀ, Aman wood craft furniture showroom Narot Jaimal Singh ਤੋਂ ਜੀ।
ਫੈਸਟੀਵਲ ਸੀਜ਼ਨ ਚੱਲਦਾ ਪਿਆ ਜੀ ਅਮਨ ਜੀ, ਕਿਹੜੇ ਕਿਹੜੇ ਆਫਰਸ ਜਿਹੜੇ ਚੱਲ ਰਹੇ ਨੇ ਔਰ ਕਿਹੜੀਆਂ ਕਿਹੜੀਆਂ ਪ੍ਰੋਡਕਟ ਜਿਹੜੇ ਤੁਹਾਡੀ ਦੁਕਾਨ ਦੇ ਅੰਦਰ ਇਸ ਵੇਲੇ ਅਵੇਲੇਬਲ ਨੇ?
ਸਾਡੇ ਕੋਲ ਭਾਜੀ ਫਰਨੀਚਰ ਦੇ ਹਰ ਕੁਆਲਿਟੀ ਔਰ ਹਰ ਵੈਰਾਈਟੀ ਔਰ ਹਰ ਰੇਂਜ ਅਸੀਂ ਬਣਾ ਕੇ ਰੈਡੀ ਕਰਕੇ ਸਟੋਰ ਫੁੱਲ ਕਰ ਦਿੱਤੇ ਹੈ ਜੀ। ਔਰ ਮੈਂ ਸਾਰੇ ਕਸਟਮਰ ਨੂੰ ਕਹਿਣਾ ਕਿ ਤੁਸੀਂ ਇੱਕ ਵਾਰੀ ਅਮਨ ਵੁੱਡ ਕਰਾਫਟ ਤੋਂ ਵਿਜ਼ਿਟ ਕਰੋ। ਔਰ ਮੈਂ ਗਾਹਕ ਨੂੰ ਇੱਕ ਬੇਨਤੀ ਕਰਦਾ, ਭਾਈ ਸਮਾਨ ਤੁਸੀਂ ਅਮਨ ਵੁੱਡ ਕਰਾਫਟ ਕੋਲੋਂ ਖੜੋ ਜਾਂ ਨਾ ਖੜੋ, ਪਰ ਬਿੱਲ ਦਾ ਧਿਆਨ ਰੱਖਿਓ ਭਾਜੀ, G S T ਦੇ ਬਿਨਾ ਮਾਲ ਨਹੀਂ ਖਰੀਦਣਾ, ਕਿਉਂਕਿ G S T ਤੋਂ ਬਿਨਾ ਗਾਰੰਟੀ ਦੀ ਕੋਈ ਵੈਲਿਊ ਨਹੀਂ ਹੁੰਦੀ। ਧੰਨਵਾਦ, ਰਾਮ ਰਾਮ।
ਆਫਰ ਕੀ ਚੱਲਦੇ ਪਏ ਇਸ ਵੇਲੇ?
ਆਫਰ ਜਿਹੜੇ ਅਸੀਂ ਜਿਹੜੇ ਪੰਦਰਾਂ ਹਜ਼ਾਰ ਦਾ ਬੈੱਡ ਸੀਗਾ, ਆਪਾਂ ਉਹ ਕਰਤਾ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ। ਸਤਾਰਾਂ ਹਜ਼ਾਰ ਵਾਲਾ ਬੈੱਡ ਸੀਗਾ ਸਾਢੇ ਤੇਰਾਂ ਹਜ਼ਾਰ ਰੁਪਏ ਦਾ। ਜਿਹੜਾ ਬਤਾਲੀ ਸੌ ਦਾ ਗੱਦਾ ਸੀਗਾ ਪੱਚੀ ਸੌ ਦਾ ਕਰਤਾ। ਕਾਫੀ ਆਫਰਾਂ ਜਿਹੜੀਆਂ ਮੈਂ ਗਿਣਾ ਨਹੀਂ ਸਕਦਾ, ਚਾਲੀ ਤੋਂ ਬਤਾਲੀ ਆਫਰਾਂ ਚੱਲਦੀ ਪਈਆਂ।
ਸਰ, ਮਟੀਰੀਅਲ ਦੇ ਵਿੱਚ ਕੋਈ ਫਰਕ ਤਾਂ ਨਹੀਂ ਹੈਗਾ, ਜਿੱਦਾਂ ਮਤਲਬ ਜਦੋਂ ਰੇਟ ਡਾਊਨ ਹੁੰਦੇ ਆ ਤਾਂ ਕੁਝ ਮਟੀਰੀਅਲ ਦੇ ਵਿੱਚ ਤਾਂ ਨਹੀਂ?
ਹਾਂਜੀ ਹਾਂ, ਕੁਝ ਪਲਾਈ ਦੀ ਥਿਕਨੈਸ 'ਚ ਫਰਕ ਆਂਦਾ, ਜਿੱਦਾਂ ਬਾਰਾਂ ਐਮ ਐਮ, ਸੋਲਾਂ ਐਮ ਐਮ, ਉੱਨੀ ਐਮ ਐਮ, ਪਰ ਗਾਰੰਟੀ ਜਿਹੜੀ ਆ ਉਹ ਪੰਜ ਸਾਲ, ਸੱਤ ਤੋਂ ਬਾਰਾਂ ਸਾਲ ਰਹੇਗੀ ਜੀ।
ਸਰ, ਬਾਕੀ ਜਿਹੜੇ ਅਹ, ਪਿੱਛੇ ਪੋਰਸ਼ਨ ਜਿਹਦਾ ਸੋਫਾ ਸੈੱਟ ਹੋ ਗਿਆ ਜਾਂ ਕਿਸੇ ਨੇ ਆਪਣਾ ਅਹ, ਵਿਆਹ ਸ਼ਾਦੀ ਦਾ ਪੂਰਾ ਸੈੱਟ ਖਰੀਦਣੇ ਆ, ਹਨਾ, ਪੂਰਾ ਸਮਾਨ ਖਰੀਦਣਾ, ਉਹਨਾਂ ਨੂੰ ਵੀ ਕੋਈ ਐਕਸਟਰਾ
ਜੀ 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 ਹਾਂਜੀ ਜੀ ਹਾਂਜੀ, ਉਹਨਾਂ ਨੂੰ ਜਿਨ੍ਹਾਂ ਨੇ ਪੂਰਾ ਸਮਾਨ ਖਰੀਦਣਾ, ਸਾਡੇ ਕੰਬੋ ਆਉਂਦਾ ਇੱਕ ਪੰਤਾਲੀ ਹਜ਼ਾਰ ਰੁਪਏ ਦਾ, ਉਹ ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈਗੀ ਆ, ਉਹ ਵੀ ਬੈਨੀਫਿਟ ਲੈ ਸਕਦੇ ਆ।
ਉਹ ਕੰਬੋ ਦੇ ਵਿੱਚ ਕੀ ਕੀ ਰਹਿੰਦਾ ਜੀ?
ਉਸ ਦੇ ਵਿੱਚ ਬੈੱਡ ਹੈ, ਗੱਦਾ, ਅਲਮਾਰੀ, ਮੰਦਰ, ਪਿੱਲੋ, ਚਾਰ ਪੰਜ ਆਈਟਮਾਂ ਜਿਹੜੀਆਂ ਆਪਾਂ ਦੇ ਰਹੇ ਹਾਂ ਜੀ।
ਠੀਕ ਹੈ, ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਜੀ, ਇਹ ਮੈਸੇਜ ਦੇਣਾ ਚਾਹੁੰਦੇ ਭਾਈ, ਇੱਕ ਵਾਰੀ ਅਮਨ ਵੁੱਡ ਕਰਾਫਟ ਸੇਵਾ ਦਾ ਮੌਕਾ ਦਿਓ ਔਰ ਆਪਣਾ ਆਸ਼ੀਰਵਾਦ ਦਿਓ।